ਦਿਲੋਂ ਧੰਨਵਾਦ ਆ ਇਹਨਾਂ ਸਾਰੇ ਵੀਰਾਂ ਦਾ, ਕਿਉਂਕਿ ਕਬੱਡੀ ਆਏ। ਆਓ ਕਬੱਡੀ ਦੀ ਰੌਣਕ ਅੱਜ ਕਹਿੰਦੇ ਦੇਵੀਦਾਸਪੁਰ ਦੇ ਵਿੱਚ ਲੱਗੀ ਹੈ। ਇੱਧਰ ਸਾਹਮਣੇ ਇੱਕ ਪਾਸੇ ਚੰਨੋ ਵੈਰੋਕੇ ਵਾਲੀ, ਦੂਜੇ ਪਾਸੇ ਗੋਸ਼ਾ। ਆਓ ਭੂਆ ਭਤੀਜੀ ਕਿਉਂ ਲੜੀਆਂ, ਆਲੂ ਵੜੀਆਂ ਕਿਉਂ ਧਰੀਆਂ, ਭੂਆ ਭਤੀਜੀ। ਔਰ ਇੱਧਰ ਕਬੱਡੀ ਖੇਡ ਗਰਾਊਂਡ ਦੇ ਵਿੱਚ ਪੈ ਗਈ ਆ ਮੇਰੇ ਪੰਜਾਬੀ ਵੀਰਿਓ, ਲਾਈਟਾਂ ਜਗ ਗਈਆਂ। ਆਓ ਕਹਿੰਦੇ ਕਬੱਡੀਆਂ ਪੈਂਦੀਆਂ, ਇੱਧਰ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਹੁੰਦੀ ਆ ਥਾੜ ਥਾੜ, ਹੁੰਦੀ ਆ ਬੱਲੇ ਬੱਲੇ ਬੱਲੇ। ਆਓ ਕਹਿੰਦੇ ਕਮਾਲ ਦਾ ਹੋ ਗਿਆ ਅੰਕ, ਕੁੜੀ ਨੇ ਵਾਕਿਆ ਹੀ ਇਦਾਂ ਲੱਗਦਾ।
ਲਓ ਕਬੱਡੀ ਪੈ ਰਹੀ ਹੈ, ਖੇਡ ਦੇ ਮੈਦਾਨ ਵਿੱਚ ਹੈ। ਚਾਰ ਖਿਡਾਰਨਾਂ ਤਿਆਰ ਨੇ, ਹੁਣ ਚਾਰਾਂ ਵਿੱਚੋਂ ਦੇਖਾਂਗੇ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦੀ ਮੇਰੇ ਮਿੱਤਰੋ। ਆਓ ਪਈ ਹੋਈ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ, ਚੰਨੋ ਵੀ ਤਿਆਰ ਹੈ ਨਾਲ ਕਹਿੰਦੇ ਖੇਡ ਦੇ ਮੈਦਾਨ ਵਿੱਚ। ਸਾਹਮਣੇ ਦੇਖਾਂਗੇ, ਆਹ ਲੱਗਦਾ ਹੋਇਆ ਜੱਫਾ ਤੇ ਨੰਬਰ ਕਹਿੰਦੇ ਕੇਸੀ ਕਟਵਾੜਾ ਦੀ ਟੀਮ ਦੇ ਖਾਤੇ ਜੁੜ ਗਿਆ ਹੈ।
ਔਰ ਸਾਰੇ ਵੀਰਾਂ ਦਾ ਧੰਨਵਾਦ ਹੈ। ਵਿਲੀਅਮ ਸਾਡਾ ਭਰਾ ਕਲੇਰ ਵਾਲਾ ਪਿਛਲੇ ਸਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ, ਉਸ ਭਰਾ ਨੂੰ ਸ਼ਰਧਾ ਦੇ ਫੁੱਲ ਭੇਂਟ ਨੇ। ਆਓ ਸਾਹਮਣੇ ਕਹਿੰਦੇ ਸਿਮਰਨ, ਰਈਏ ਦੀ ਧਰਤੀ, ਬਿਆਸ ਦੀ ਧਰਤੀ ਤੇ ਦੂਜੇ ਪਾਸੇ ਧਰਤੀ ਹਿੱਲਦੀ ਆ ਮੇਰੇ ਪੰਜਾਬੀ ਵੀਰਿਓ, ਪਤਾ ਲੱਗਦਾ ਕਿ ਕੁਝ ਤੁਰਦਾ ਹੈ। ਆਓ ਕਹਿੰਦੇ ਮਾਪਿਆਂ ਨੇ ਲਾਡਾਂ ਨਾਲ ਪਾਲੀ ਆ ਤੇ ਕੁੜੀ ਨੇ ਸਿਹਤ ਸੰਭਾਲੀ ਹੈ। ਆਓ ਕਹਿੰਦੇ ਹੋ ਗਿਆ ਲਾਲਾ ਲਾਲਾ, ਹੋ ਗਿਆ ਖੜਕਾ ਦੜਕਾ ਤੇ ਨੰਬਰ ਜਾਫੀ ਨੇ, ਪ੍ਰਜੀਤ ਨੇ ਵਿਸਲ ਮਾਰ ਕੇ ਦੱਸਿਆ।
ਇਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਾਂਗੇ। ਲਓ ਗੋਸ਼ਾ ਇਸ ਵੇਲੇ ਆਹ ਕਬੱਡੀ ਕਬੱਡੀ ਕਰਦੀ ਹੋਈ ਮੇਰੇ ਵੀਰੋ, ਨੰਬਰ ਕਹਿੰਦੇ ਗੋਸ਼ਾ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਇੱਕ ਮੂਲ ਲੈਂਦੇ ਤੇ ਦੂਜਾ ਵਿਆਜ ਵੱਖਰਾ, ਇੱਕ ਸਿਫਤ ਕਰਾਂ ਮੈਂ ਗੋਰਿਆਂ ਦੀ, ਥੱਲੇ ਟ੍ਰੇਨ ਚਲਾਈ ਤੇ ਉੱਪਰ ਜਹਾਜ਼ ਵੱਖਰਾ। ਇੱਕ ਸਿਫਤ ਕਰਾਂ ਮੈਂ ਮਾਪਿਆਂ ਦੀ, ਇੱਕ ਧੀ ਦਿੰਦੇ ਤੇ ਦੂਜਾ ਦਾਜ ਵੱਖਰਾ। ਸਾਡੇ
ਲਓ ਸਾਹਮਣੇ ਸਿਰੇ ਦੀ ਟੱਕਰ ਹੈ ਮੇਰੇ ਮਿੱਤਰੋ, ਖੇਡ ਦੇ ਮੈਦਾਨ ਵਿੱਚ ਹੈ। ਉਧਰਲੇ ਪਾਸੇ ਲੱਗਦਾ ਹੋਇਆ ਜੱਫਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ ਹੈ। ਲਾਈਵ ਤੱਕ ਰਿਹਾ ਹੈ ਤੇ ਨਾਲ ਉਹਨਾਂ ਦੇ ਸਾਹਿਬ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ, ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ, ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਚੰਨੋ ਹੈ, ਵੇਰੋਕੇ ਵਾਲੀ ਚੰਨੋ।
ਸਾਰੇ ਵੀਰਾਂ ਦਾ ਧੰਨਵਾਦ ਹੈ। ਬਹੁਤ ਹੀ ਸਤਿਕਾਰ ਮੇਰੇ ਪੰਜਾਬੀ ਵੀਰੋ ਪੈ ਗਈ ਹੈ ਕਿ ਧੀਆਂ ਪੁੱਤਾਂ ਤੋਂ ਪਿਆਰ ਵੱਧ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ, ਭੈੜੀ ਦੁਨੀਆ ਜਾਂਦੀ ਆ ਐਵੇਂ ਰੋਈ, ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤਾਂ ਸੁਲੱਖਣੀ ਹੋਈ। ਇੱਧਰ ਕਬੱਡੀ ਹੋ ਗਿਆ ਖੜਕਾ ਦੜਕਾ, ਉਹ ਸਾਡੇ ਤਾਂ ਵਿਹੜੇ ਅੰਬੀ ਦਾ ਬੂਟਾ, ਨੀ ਮੈਂ ਨਾਗ ਬੈਠਾ ਵਲ ਪਾ।
ਖੇਡ ਦੇ ਮੈਦਾਨ ਵਿੱਚ। ਉਧਰਲੇ ਪਾਸੇ ਮਹਾਨ ਕਬੱਡੀ ਖਿਡਾਰੀ ਛਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਪੁੱਜੇ ਹੋਏ ਨੇ, ਸਾਡੇ ਗੁਰਮੇਲ ਸਿੰਘ ਜੀ ਗੇਜਾ ਸਰਪੰਚ ਸਾਹਿਬ ਕੈਲੇ ਕਲਾਂ ਵਾਲੇ ਦੇ। ਆ ਗੋਲਾਂ ਨੇ ਪਾ ਦਿੱਤੀ ਹੈ ਕਿ ਤੂੰ ਹੀ ਬਦਲ ਸਲਾਹ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ, ਮੈਨੂੰ ਕੁੱਖ ਚ ਨਾ ਕਤਲ ਕਰਾ। ਲਓ ਪਈ ਹੋਈ ਕਬੱਡੀ ਆ ਗੋਲਾਂ ਦੀ ਮੇਰੇ ਮਿੱਤਰੋ। ਆ ਦੂਸਰੇ ਪਾਸੇ ਲੱਗਦਾ ਹੋਇਆ ਜੱਫਾ ਤੇ ਸਾਹਮਣੇ ਨੰਬਰ ਦੇਖਾਂਗੇ। ਨੰਬਰ ਗੋਲਾਂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਦਾ ਧੰਨਵਾਦ ਹੈ ਡੀਐਸਪੀ ਲਖਵਿੰਦਰ ਸਿੰਘ ਜੀ, ਸਾਡੇ ਬਹੁਤ ਸਤਿਕਾਰ ਦੇ ਯੋਗ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਪੁੱਜੀਆਂ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਸਾਬਾ ਭੱਟੀ ਔਰ ਡੈਨੀਅਲ ਸਿੱਧੂ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਆਓ ਕਹਿੰਦੇ ਮੈਚ ਦੇ ਵਿੱਚ ਖੜਕਾ ਦੜਕਾ ਗੋਸ਼ਾਂ ਬਟਾਲੇ ਵਾਲੀ, ਦੂਜੇ ਪਾਸੇ ਚੰਨੋ ਵੈਰੇਕੇ ਦੀ ਧਰਤੀ ਦੀ, ਜਿੱਥੋਂ ਦੇ ਰੂਪੇ ਦੇ ਚਰਚੇ ਹੋਏ ਆ। ਆਓ ਸਾਹਮਣੇ ਇੱਕ ਪਾਸੇ ਚੰਨੋ, ਹਾਏ ਓ ਮੇਰੇ ਰੱਬਾ, ਕੌਣ ਫੜ ਕੇ ਲੈ ਗਿਆ ਕੰਨੋਂ? ਉਹ ਕਮਾਲ ਕਰ ਦਿੱਤੀ ਕੁੜੀ ਨੇ।
ਐ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਹੈ, ਮੈਦਾਨ ਵਿੱਚ ਹੈ। ਚਾਰ ਖਿਡਾਰਨਾਂ ਤਿਆਰ ਨੇ।
ਔਰ ਇੱਧਰ
ਲਓ ਪਈ ਹੋਈ ਕਬੱਡੀ।
ਬਿੰਦਰ ਰੰਧਾਵਾ ਟਰਾਂਸਪੋਰਟ ਵਾਲਾ ਭਰਾ ਕਹਿੰਦਾ ਕਿ ਚੰਨੋ ਦੇ ਤਿੰਨ ਜੱਫੇ ਹੀਰੇ ਪਹਿਲਵਾਨ ਜੀ 3000 ਦੇ ਹੋਣਗੇ। ਚੰਨੋ ਨੋਟ ਕਰ ਲੈ, ਤਿੰਨ ਜੱਫੇ 3000 ਦੇ ਹੋਣਗੇ। ਆਹ ਸਾਹਮਣੇ ਕਬੱਡੀ ਪੈ ਗਈ ਹੈ।
ਲਓ 3000 ਦੇ, ਆ 3000 ਦੇ ਜੱਫੇ ਹੋਣਗੇ ਮੇਰੇ ਮਿੱਤਰੋ, ਖੇਡ ਦੇ ਮੈਦਾਨ ਵਿੱਚ ਹੈ। ਆ ਸਾਹਮਣੇ ਦੇਖਾਂਗੇ, ਜੋੜ ਦਿੱਤਾ ਹੈ, ਹੁੰਦੀ ਹੋਈ ਬੱਲੇ ਬੱਲੇ। ਲਓ ਡੇਜੀ ਨੇ।
ਇੱਧਰ ਸਾਹਮਣੇ ਮੇਰੇ ਪੰਜਾਬੀ ਵੀਰਿਓ, ਟਰਾਂਸਪੋਰਟੀਏ ਭਰਾ ਨੇ ਕਹਿੰਦੇ 3000 ਲਗਾਇਆ ਹੋਇਆ ਹੈ। ਗੁਰਮੇਜ ਸਿੰਘ ਕੈਲੇ ਕਲਾਂ ਵਾਲਾ ਸਾਡਾ ਵੀਰ ਹੈ, ਭਰਾ ਦਾ ਧੰਨਵਾਦ ਹੈ, ਜਿਹੜਾ ਵੱਡਾ ਕਬੱਡੀ ਦਾ ਕੱਪ ਸ਼ਿੰਦੇ ਅਮਲੀ ਦਾ ਭਤੀਜਾ ਪੁੱਜਿਆ ਹੋਇਆ ਕੈਲੇ ਕਲਾਂ ਦੀ ਧਰਤੀ ਦਾ, ਔਰ ਸ਼ਿੰਦੇ ਅਮਲੀ ਦੀ ਦੁਨੀਆ ਦੀਵਾਨੀ ਆਏ। ਇਹ ਵੱਡੇ ਮੱਲ, ਵੱਡੇ ਨਾਮ ਮੇਰੇ ਪੰਜਾਬੀ ਵੀਰਿਓ, ਜਿਹੜੇ ਕਬੱਡੀ ਦੀ ਦੁਨੀਆ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਗਏ ਆ, ਦਿਲਾਂ ਤੇ ਯਾਦ ਰਹਿਣਗੇ।
ਆਓ ਦਿਲਾਂ ਦੀਆਂ ਡਾਇਰੀਆਂ। ਅਗਲੀ ਕਬੱਡੀ ਫਿਰ ਗੋਲਾਂ ਨੇ ਪਾ ਦਿੱਤੀ ਹੈ ਕਿ ਪੁੱਤਾਂ ਵਾਂਗੂ ਜਿੱਦ ਨਾ ਕਰਦੀਆਂ, ਅੱਗੇ ਹੋ ਹੋ ਰਹਿਣ ਲੜਦੀਆਂ, ਫਿਰ ਵੀ ਕਾਹਤੋਂ ਕਹਿਣ ਲੋਕ ਨਿਕੰਮੀਆਂ, ਮਾਏ ਨੀ ਧੀਆਂ ਝਿੜਕਾਂ ਝਿੜਕਾਂ ਖਾਣ ਨੂੰ ਜੰਮੀਆਂ।
ਵੱਡੇ ਮੁਕਾਮ ਹਾਸਲ ਕਰ ਗਿਆ ਏ। ਆਓ ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਐ। ਇੱਧਰ ਸਾਹਮਣੇ ਕਬੱਡੀ ਗੋਸ਼ਾਂ ਨੇ ਪਾਈ ਆ, ਚਾਰ ਚਾਰਾਂ ਚੋਂ, ਤਿੰਨ ਤਿੰਨਾਂ ਚੋਂ, ਕੌਣ ਜੱਫਾ ਲਾਵੇਗੀ? ਚੰਨੋ ਦਾ 3000 ਦਾ ਪਹਿਲਾ, 3000 ਦਾ ਪਹਿਲਾ। ਰੰਧਾਵਾ ਟਰਾਂਸਪੋਰਟੀਆ ਭਰਾ ਕਹਿੰਦਾ ਕਿ 3000 ਦੇ ਤਿੰਨ। ਆਓ ਪਹਿਲਾ ਮੇਰੇ ਪੰਜਾਬੀ ਵੀਰਿਓ ਸਫਲ ਹੋ ਗਿਆ ਬਿੰਦਰ ਰੰਧਾਵਾ ਸਾਡਾ। ਆਓ ਭਰਾ ਕਹਿੰਦਾ
ਬਿੰਦਰ ਰੰਧਾਵਾ।
ਟਰਾਂਸਪੋਰਟੀਆ ਸਾਡਾ ਵੀਰ, ਉਸ ਵੀਰ ਵੱਲੋਂ ਚੰਨੋਂ ਦੇ ਤਿੰਨ ਜੱਫਿਆਂ ਉੱਤੇ 3000 ਦੇ ਮਾਣ ਸਨਮਾਨ ਹੋਣਗੇ। ਲਓ ਪਈ ਹੋਈ ਕਬੱਡੀ ਮੇਰੇ ਮਿੱਤਰੋ, ਅਮਨ ਨੇ ਕਹਿੰਦੇ ਫੇਰ ਕਬੱਡੀ ਪਾ ਦਿੱਤੀ ਹੈ। ਆ ਸਾਹਮਣੇ ਦੇਖਾਂਗੇ ਲੱਗਦਾ ਹੋਇਆ ਜੱਫਾ ਤੇ ਨੰਬਰ ਦੇਖਾਂਗੇ ਰੇਡਰ ਨੇ।
ਰਮਨ ਰੰਧਾਵਾ ਬਟਾਲੇ ਤੋਂ ਲਾਈਵ ਜੁੜਿਆ ਸਾਡਾ। ਚੰਨੋ ਦਾ ਇੱਕ ਸਫਲ ਹੋ ਗਿਆ ਏ। ਆਓ ਬਿੰਦਰ ਰੰਧਾਵਾ ਮਾਣ ਕਰਦਾ ਏ। ਕਬੱਡੀ ਸਿਖਰਾਂ ਤੇ, ਆਓ ਕਬੱਡੀ ਯੋਰਾਂ ਤੇ, ਹੱਟ ਕਬੱਡੀ ਆਓ ਯੋਰਾਂ ਤੇ, ਮਾਝੇ ਦੀ ਸਰਦਾਰਾਂ ਦੀ ਇਹ ਖੇਡ ਵੱਡੀ, ਦਿਲਦਾਰਾਂ ਦੀ। ਉਧਰ ਕੀ ਬਣ ਗਿਆ ਇਹ ਜੱਫਾ? ਜੱਫਾ ਲੱਗਿਆ ਕਿ ਨਹੀਂ ਸਾਡਾ ਕਾਕਾ ਭਲਵਾਨ ਧੌਲਪੁਰੀਆ?
ਆਹ ਧੌਲਪੁਰੀਆ ਕਹਿੰਦੇ ਕਾਕੇ ਨੇ ਇਸ਼ਾਰਾ ਕਰ ਦਿੱਤਾ ਕਿ ਬੀਨੂ ਦਿੜਬੇ ਵਾਲੀ ਨੇ ਫਿਰ ਜੱਫਾ ਲਾ ਦਿੱਤਾ ਹੈ।
ਇਸ ਗੱਲ ਦੇ ਫੈਸਲੇ ਸੁਣਾਉਂਦਾ ਹੈ।
ਖੇਡ ਦੇ ਮੈਦਾਨ ਵਿੱਚ ਹੈ ਕਿ ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਜੇ ਨਾ ਸਾਂਭੇ ਤਾਂ ਸਮਝੋ ਖਤਮ ਕਹਾਣੀ। ਲਓ ਪਈ ਹੋਈ ਕਬੱਡੀ, ਇੱਕ ਪਾਸੇ ਰੇਡਰ ਹੈ, ਆ ਦੂਸਰੇ ਪਾਸੇ ਜਾਫੀ, ਆ ਲੱਗਿਆ ਜ਼ੋਰ, ਆ ਕਹਿੰਦੇ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ ਅੰਧੇ ਦੂਰ ਹੋ ਗਏ ਨੇ।
ਸਾਡਾ ਹੈਪੀ ਕਵਾਤ, ਹੈਪੀ ਕਵਾਤ ਤੇ ਸੋਨੀ ਕਵਾਤ, ਇਹਨਾਂ ਭਰਾਵਾਂ ਦਾ ਧੰਨਵਾਦ ਆ ਲਾਈਵ।
ਸਾਹਮਣੇ ਪਾਸੇ
ਇੱਕ ਪਾਸੇ ਚੰਨੋ ਦਾ 3000 ਲੱਗਿਆ ਏ, ਬਿੰਦਰ ਰੰਧਾਵਾ ਟਰਾਂਸਪੋਰਟੀਆ ਭਰਾ ਮਾਣ ਕਰਦਾ ਏ। ਦੇਖਾਂਗੇ ਇੱਕ ਸਫਲ ਹੋਇਆ ਏ, ਹੁਣ ਕੀ ਬਣਦਾ ਏ ਇਹ ਸਮਾਂ ਦੱਸੇਗਾ। ਸਮੇਂ ਦੀ ਗੋਦ 'ਚ ਬੜੇ ਸਵਾਲਾਂ ਦੇ ਜਵਾਬ ਆ ਮਿੱਤਰਾ। ਆਓ ਕੀ ਬਣ ਗਿਆ, ਇਹ ਕਹਿੰਦੇ 2000 ਭੱਜਿਆ ਏ।
ਚੰਨੋ ਆਈ ਹੈ ਕਹਿੰਦੇ ਵੈਰੋਕੇ ਵਾਲੀ, 3000 ਦਿੱਤਾ ਜਾਵੇਗਾ ਬਿੰਦਰ ਰੰਧਾਵੇ ਵੱਲੋਂ ਤਿੰਨ ਜੱਫਿਆਂ ਉੱਤੇ। ਲਓ ਕਬੱਡੀ ਪੈ ਰਹੀ ਹੈ ਅਮਨ ਇਸ ਵੇਲੇ, ਆਹ ਕਬੱਡੀ ਪਾਉਣ ਵਾਸਤੇ ਵਧੀ ਹੋਈ ਮੇਰੇ ਵੀਰੋ। ਤੇ ਦੂਸਰੇ ਪਾਸੇ ਦੇਖਾਂਗੇ ਨੰਬਰ ਰੇਡਰ ਨੇ ਜੋੜ ਦਿੱਤਾ ਹੈ।
ਸਬਰਵਾਲ ਜੀਆਂ ਦਾ ਬਹੁਤ ਬਹੁਤ ਧੰਨਵਾਦ ਆ ਇੱਥੇ ਪੁੱਜਣ ਤੇ, ਕਿਉਂਕਿ ਉਹ ਆਵਾਜ਼ ਜਿਨ੍ਹਾਂ ਨੇ ਗਾਇਕੀ ਦੇ ਖੇਤਰ ਦੇ ਵਿੱਚ ਮਕਬੂਲੀਅਤ ਹਾਸਲ ਕੀਤੀ ਹੈ। ਇਧਰ ਚੰਨੋ ਹੀਰਾ ਦੇਵੀ ਦਾਸ ਤੇ ਸਾਡਾ ਬਿੰਦਰ ਰੰਧਾਵਾ ਕਹਿੰਦਾ ਹਰੇਕ ਜੱਫੇ ਤੇ ਜੇਕਰ ਐਕਸ਼ਨ ਹੋ ਗਏ ਤੇ ਹੋਰ ਵੀ ਮਾਨ ਸਨਮਾਨ ਵੱਡੇ ਪੱਧਰ ਤੇ ਲੱਗਣਗੇ।
ਇਧਰਲੇ ਪਾਸੇ ਆਹ ਵੱਡੇ ਐਲਾਨ ਹੋ ਗਏ ਹੈ। ਗੋਸ਼ਾ ਜਿੰਨੀਆਂ ਕਬੱਡੀਆਂ ਪਾ ਕੇ ਜਿੰਨੇ ਨੰਬਰ ਲਵੇਗੀ ਤੇ ਥਾਪੀਆਂ ਮਾਰੇਗੀ, ਤੇ ਸਾਡੇ ਦੇਵੀ ਦਾਸਪੁਰੇ ਵਾਲੇ ਹੀਰੇ ਭਰਾ ਵੱਲੋਂ ਉਹਨੇ 1-1 ਹਜ਼ਾਰ ਦਿੱਤੇ ਜਾਣਗੇ।
ਹੋਊਗੀ, ਫੇਰ ਨਿਕਲੂਗੀ ਅੱਗ, ਕਿਉਂਕਿ ਮੌਸਮ ਸਿਆਲ ਦਾ ਆ, ਮੇਲਾ ਵੀ ਕਮਾਲ ਦਾ, ਦੇਵੀ ਦਾਸਪੁਰ ਦਾ ਮੇਲਾ ਹੈ ਮੇਰੇ ਪੰਜਾਬੀ ਵੀਰਿਓ। ਇੱਧਰ ਕਬੱਡੀ ਪੈ ਗਈ ਹੈ ਤੇ ਚੰਨੋ ਇੱਕ ਜੱਫਾ ਲੱਗਿਆ ਹਾਲੇ।
ਲਓ ਸਾਹਮਣੇ ਗੋਸ਼ਾ, ਜੇ ਗੋਸ਼ਾ ਨੰਬਰ ਲੈ ਕੇ ਥਾਪੀ ਮਾਰੇ ਤੇ ਦੇਵੀ ਦਾਸਪੁਰੇ ਵਾਲੇ ਹੀਰੇ ਭਰਾ ਵੱਲੋਂ ਉਹਨੇ 1-1 ਹਜ਼ਾਰ ਦਿੱਤੇ ਜਾਣਗੇ। ਜੇ ਚੰਨੋ ਵੀ ਜੱਫਾ ਲਾ ਕੇ ਆਹ ਥਾਪੀ ਮਾਰੇਗੀ 1000।
3000 ਦਾ। ਬੱਲ ਤੇ ਜਾਰਜ ਭਰਾ ਪੁੱਜੇ, ਉਹਨਾਂ ਦਾ ਧੰਨਵਾਦ ਆ। ਇਹ ਚੰਨੋ, ਇਹ ਜਿੰਨੀ ਵਾਰੀ ਰੇਡਰ ਭੱਜਦਾ, ਇਹ ਸਮਝ ਲਓ ਕਿ 2000 ਭੱਜਿਆ ਜਾਂਦਾ ਏ। 3000 ਚੋਂ ਇੱਕ ਸਫਲ ਹੋਇਆ ਏ। ਪਰ ਆਓ ਸਾਹਮਣੇ ਮੇਰੇ ਪੰਜਾਬੀ ਵੀਰਿਓ, ਕਬੱਡੀ ਅਮਨ ਦੀ ਐ। ਆਓ ਸਾਹਮਣੇ ਡੱਕਣ ਦੀ ਕੋਸ਼ਿਸ਼, ਹੇ ਕਬੱਡੀ, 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 ਇਹ ਆਓ, ਆਓ ਹੀਰੇ।
ਫਿਰ ਥਾਪੀਆਂ।
ਇੱਧਰ ਗੁਰਮੇਲ ਸਿੰਘ ਜੀ।
ਪੁੱਜਾ ਹੋਇਆ ਹੈ। ਧੰਨਵਾਦ ਕਰਾਂਗੇ ਵੀਰ ਦਾ ਵਿਸ਼ੇਸ਼ ਤੌਰ ਦੇ ਉੱਤੇ। ਇਧਰਲੇ ਪਾਸੇ ਸਾਡੇ ਗੁਰਮੇਲ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਵਿਸ਼ੇਸ਼ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ, ਸਾਡੇ ਗੁਰਮੇਲ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਕਾਲੇ ਕਲਾਂ ਵਾਲੇ। ਔਰ ਕੈਲੇ ਕਲਾਂ ਦਾ ਕਾਦ ਕਰਦੀ ਰਹੇਗੀ।
ਕੈਮਰਾਮੈਨ ਵੀਰ ਆਵੇ ਸਾਡਾ ਕੈਮਰਾਮੈਨ, MalwaTV still cameraman, ਉਹ ਸਾਡਾ ਵੀਰ ਸਟੇਜ ਲਾਗੇ ਆਵੇ। ਸਾਡੇ ਬਹੁਤ ਵੱਡੇ ਮਾਣ ਹੈ, ਅੱਜ ਬਹੁਤ ਵੱਡੇ ਸਨਮਾਨ ਮੇਰੇ ਵੀਰੋ ਕੀਤੇ ਜਾ ਰਹੇ ਹੈ।
ਸਭਨਾਂ ਦਾ ਸਤਿਕਾਰ ਹੈ। ਗੁਰਮੇਲ ਸਿੰਘ ਜੀ ਕੈਲੇ ਕਲਾਂ ਬਹੁਤ ਮਾਣ ਤੇ ਸਤਿਕਾਰ ਦੇ ਯੋਗ ਸ਼ਖਸੀਅਤ, ਕਿਉਂਕਿ ਸ਼ਿੰਦੇ ਅਮਲੀ ਨੂੰ ਦੁਨੀਆ ਜਾਣਦੀ ਹੈ ਕੈਲੇ। ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਹੈ। ਗੁਰਮੇਲ ਸਿੰਘ ਕੈਲੇ ਕਲਾਂ ਵਾਲਾ, ਮਾਂ ਬੋਲੀ ਪੰਜਾਬੀ ਦਾ ਵੱਡਾ ਮਾਣ ਪਿਆਰ, ਦਿਲੋਂ ਧੰਨਵਾਦ।